ਕੀ ਸਲਾਹ ਮਸ਼ਵਰਾ ਰਹਿੰਦਾ ਵਿਆਹ ਦਾ ਤੇਰਾ? ਇੱਕ ਤੇਰੀ ਮਾਂ ਆ ਪਈ ਆ, ਭਰਾ ਤੇਰਾ ਉਹ ਲੰਮਾ ਪਿਆ ਮੂਧਾ ਆਇਆ ਪਿਆ। ਦੱਸ ਮੈਨੂੰ, ਮੈਂ ਬੈਠਾ ਨਾ ਵੱਡਾ ਘਰ ਦਾ ਓਨਰ ਮੇਨ।
ਕਿਹੜੇ ਕਿਹੜੇ ਪ੍ਰੋਗਰਾਮ ਕਿਹੜੇ ਕਿਹੜੇ ਦਿਨ ਕਰਨੇ ਆ, ਤੁਹਾਨੂੰ ਸਮਝ ਨਹੀਂ ਆਉਂਦਾ। ਪੂਰਾ ਦਿਨ ਤੁਸੀਂ ਐ ਤਾਣ ਕੇ ਮੰਜੇ ਪਏ ਰਹਿੰਦੇ ਆ। ਕੁੜੀ ਦਾ ਵਿਆਹ, ਕੋਈ ਮੁੰਡੇ ਦਾ ਨਹੀਂ ਆ।
ਕਹ ਸਰਦਾਰਾਂ ਦੇ ਕੰਮ ਐਵੇਂ ਦੇ ਹੀ ਹੁੰਦੇ ਆ, ਟੌਰ ਨਾਲ ਲੰਮੇ ਪਈ ਦੇ। ਉਵੇਂ ਸਾਨੂੰ ਕਹਿੰਦੀ ਰਹਿੰਦੀ ਆਲਸੀ ਆਲਸੀ, ਕੰਮ ਧੰਦਾ ਨਹੀਂ ਕਰਦੇ। ਗੁਣ ਤਾਂ ਤੇਰੇ ਚ ਹੀ ਆਏ, ਸਾਡੇ ਚ ਵੀ।
ਗਾਣੇ ਮੁੱਕ ਗਿਆ ਭਾਈ ਨੂੰ।
ਡਕਾਰ ਆਉਂਦੇ ਉਹ ਵੀ ਦਾਰੂ ਦਾਰੂ ਦੇ ਡਕਾਰ ਆਉਂਦੇ।
ਦਾਰੂ ਪੀਣਿਆਂ ਨੂੰ। ਚੱਕ ਦੀ ਗਰੀਬੀ ਕਿਉਂ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁੱਡ ਮਾਰਨਿੰਗ। ਅੱਜ ਦੀਆਂ ਤਾਜ਼ਾ ਖਬਰ, ਪੰਜਾਬ ਵਿੱਚ ਕੋਰੇ ਦਾ ਕਹਿਰ ਤੇ ਸਾਰੇ ਨੌਜਵਾਨ ਤੇ ਭੈਣਾਂ ਤੇ ਬੀਬੀਆਂ ਤੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇ ਕਿਸੇ ਨੂੰ ਨਹਾਉਣ ਦਾ ਕਿਹਾ ਜਾਵੇ ਉਹ ਕਤਲ ਦੇ ਬਰਾਬਰ ਮੰਨਿਆ ਜਾਵੇਗਾ। ਠੀਕ ਹੈ ਜੀ। ਅੱਜ ਤੋਂ ਨਹਾਉਣਾ ਕੀਤਾ ਜਾਏਗਾ ਬੰਦ ਤੇ ਠੰਡ ਤੋਂ ਕੀਤਾ ਜਾਏਗਾ ਤੰਗ। Very good.
ਮੇਰਾ ਬਈ ਥੱਲੇ ਵੀ ਪਾਉਣ ਲੱਗ।
ਵਾਓ, ਡਬਲ ਤੁਸੀਂ ਤਾਂ ਪਰਤੂਈ ਪਾਈ ਹੋਈ ਆ। Wow, very good, very good. This is ਕੋਰਾ ਬ్రో, ਕੋਰਾ ਕੋਲਡ, ਠੰਡ ਪੈਂਦੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ? ਕੀ ਹਾਲ? ਓਏ ਓਏ, ਕੀ ਤੁਸੀਂ ਰੌਲਾ ਪਾਇਆ, ਰੋਈ ਜਾਂਦੇ ਆ? ਹੈਂ, ਰੋਈ ਜਾਂਦੇ ਆ। Wow, hi man, good morning, have a nice day. ਖੁਖਰੂ ਖਰੂ।
ਕੀ ਸਲਾਹ ਮਸ਼ਵਰਾ ਰਹਿੰਦਾ ਵਿਆਹ ਦਾ ਤੇਰਾ? ਇੱਕ ਤੇਰੀ ਮਾਂ ਆ ਪਈ ਆ, ਭਰਾ ਤੇਰਾ ਉਹ ਲੰਮਾ ਪਿਆ ਮੂਧਾ ਆਇਆ ਪਿਆ ਉਹ ਉੱਥੇ।
ਉਹੀ ਤਾਂ ਗੱਲ ਆ।
ਕੀ ਸਲਾਹ ਕਰਨੀ ਤੂੰ?
ਇੱਥੋਂ ਫੋਨ ਲਾ ਕੇ ਬੈਠੀ ਤੁਹਾਡੇ ਨਾਲ ਸਲਾਹ ਕਰਨ ਵਾਸਤੇ।
ਕੀ ਸਲਾਹ ਕਰਨੀ ਦੱਸ ਮੈਨੂੰ, ਮੈਂ ਬੈਠਾ ਨਾ ਵੱਡਾ ਘਰ ਦਾ ਓਨਰ ਮੇਨ।
ਕਿਹੜੇ ਕਿਹੜੇ ਪ੍ਰੋਗਰਾਮ ਕਿਹੜੇ ਕਿਹੜੇ ਦਿਨ ਕਰਨੇ ਆ, ਤੁਹਾਨੂੰ ਸਮਝ ਨਹੀਂ ਆਉਂਦੀ। ਰੋਜ਼ ਦਿਹਾੜੀ ਪੁੱਛ ਸਕਦੀ ਉੱਤੋਂ ਸਿਆਲੀ ਦਿਨ ਭੋਰਾ ਭੋਰਾ ਦਿਨ ਆ, ਤੁਸੀਂ ਐ ਤਾਣ ਕੇ ਮੰਜੇ ਪਏ ਰਹਿੰਦੇ ਆ। ਕੁੜੀ ਦਾ ਵਿਆਹ, ਕੋਈ ਮੁੰਡੇ ਦਾ ਨਹੀਂ ਆ।
ਉਹ ਐਂ ਹੀ ਹੁੰਦਾ, ਠੀਕ ਆ ਨਾ? ਦੱਸ ਮੰਮੀ। ਕਹ ਸਰਦਾਰਾਂ ਦੇ ਕੰਮ ਐਵੇਂ ਦੇ ਹੀ ਹੁੰਦੇ ਆ, ਟੌਰ ਨਾਲ ਲੰਮੇ ਆਲਸੀ ਕੰਮ। ਕਹ ਸਰਦਾਰਾਂ ਦੇ ਕੰਮ ਐਵੇਂ ਦੇ ਹੀ ਹੁੰਦੇ ਆ, ਟੌਰ ਨਾਲ ਲੰਮੇ ਪਈ ਦੇ। ਉਵੇਂ ਸਾਰੀ ਦਿਹਾੜੀ ਮੰਮੀ ਸਾਨੂੰ ਕਹਿੰਦੇ ਰਹਿੰਦੀ ਵੀ ਆਲਸੀ ਆਲਸੀ, ਕੰਮ ਧੰਦਾ ਨਹੀਂ। ਮਨਦੀਪ, ਉਵੇਂ ਸਾਨੂੰ ਕਹਿੰਦੀ ਰਹਿੰਦੀ ਆਲਸੀ ਆਲਸੀ, ਕੰਮ ਧੰਦਾ ਨਹੀਂ ਕਰਦੇ। ਗੁਣ ਤਾਂ ਤੇਰੇ ਚ ਹੀ ਆਏ, ਸਾਡੇ ਚ ਵੀ। ਜਿਹੜੀ ਤੂੰ ਤੂੰ ਲੰਮੇ ਪਈ ਰਹਿੰਦੀ ਆ ਤੇ ਉਹੀ ਵੀ ਫੇਰ ਰਹਿੰਦੇ ਆ। ਗੁਣ ਤਾਂ ਤੇਰੇ ਕੋਲ ਹੀ ਆਏ। ਲੈ ਵੇਖ ਕਿੱਡੀ ਧੁੱਪ ਲੱਗਦੀ ਇਹਨੂੰ ਹੁਣ।
ਹੋਣਾ ਚਾਹੀਦਾ। ਮੰਮੀ ਤਾਂ ਅੱਗੇ ਕਹੀ ਜਾਂਦੀ, ਮੈਂ ਤਾਂ ਆਪਦੀ ਔਲਾਦ ਬੜੀ ਸਿਆਣੀ ਜੰਮ ਲਈ ਆ।
ਜੇ ਸਿਆਣੀ ਜੰਮ ਲਿਆ ਹੋਵੇ, ਮੂੰਹ ਦੇ ਰੋ ਲੈ ਲੈ ਉੱਤੇ ਲੈ। ਦੱਸ ਕੇਸ ਹੁਣ।
ਮੈਂ ਤਾਂ ਕਹਾਂ, ਮੈਂ ਕਿਹਾ ਫਿਰ ਤਾਂ ਕਮਲੀ ਜੰਮਦੀ।
ਉਹੀ ਤਾਂ ਗੱਲ ਹੈ।
ਸਿਆਣੀ ਨਹੀਂ ਜੰਮਣੀ ਸੀ ਏਡੀ ਸਿਆਣੀ। ਹੁਣ ਇਹ ਇੰਨੇ ਸਮਝਦਾਰ ਪਹਿਲਾਂ ਹੀ ਆ।
ਹੁਣ ਇਹ ਦੁਖੀ ਹੋਈ ਬਈ, ਪੂਰੀ ਫੁੱਲ ਦੁਖੀ।
ਮੈਨੂੰ ਕੀ ਲੋੜ ਆ ਦੁਖੀ ਹੋਣ ਦੀ, ਦੁਖੀ ਹੋਣ ਤੁਸੀਂ।
ਇਹ ਖਿਜੀ ਪਈ ਆ ਹੁਣ, ਇਹਦਾ ਵੱਸ ਨਹੀਂ ਚੱਲਣ ਦਿਆ। ਇਹਦੇ ਅੰਦਰ ਨਾ ਵੋਲਕੈਨੋ ਤਿਆਰੀ ਚ ਆ ਵਾ ਫਟਣ ਦੀ। ਇਹ ਜਿਆਦਾ ਸ਼ਾਮ ਨੂੰ ਕਿਸੇ ਨਾ ਕਿਸੇ ਦੇ ਫਟੇਗਾ ਤੇ ਜਾਂ ਬਸ ਜਦੋਂ ਉਹ ਆਈਆਂ ਉਦੋਂ ਫਟੇਗਾ ਕਿਸੇ ਨਾ ਕਿਸੇ ਤੇ।
ਮੈਨੂੰ ਕੀ ਲੋੜ ਆ ਫਟਾਉਣ ਦੀ।
ਉਹੀ ਤਾਂ ਗੱਲ ਆ। ਤਾਂ ਤੁਸੀਂ ਸਿਆ- ਤੁਸੀਂ ਆਪ ਸਿਆਣੇ ਆ, ਮੈਨੂੰ ਤਾਂ ਪੁੱਛ ਕੇ ਕੀ ਪੁੱਛਣਾ।
ਦਿਲ ਕੱਢਣ ਦਈ ਆ ਹੁਣ ਇਹ ਇਹ ਅੰਦਰ ਬਸ ਉਹ ਚੱਲੀ ਜਾਂਦਾ ਪ੍ਰੋਸੈਸ ਜਵਾਲਾਮੁਖੀ ਦੇ ਫਟਣ ਦਾ।
ਗਾਣੇ ਮੁੱਕ ਗਿਆ ਭਾਈ ਨੂੰ।
ਹਿਚਕੀਆਂ ਨਹੀਂ ਆਉਣੀਆਂ ਇਹਨੂੰ, ਡਕਾਰ ਆਉਂਦੇ ਉਹ ਵੀ ਦਾਰੂ ਦਾਰੂ ਦੇ ਡਕਾਰ ਆਉਂਦੇ ਇਹਨੂੰ।
ਇਹ ਦਾਰੂ ਪੀਣਿਆਂ ਨੂੰ ਕੀ ਬਣਦਾ ਬਸ।
ਆਹੋ।
ਚੱਕ ਦੀ ਗਰੀਬੀ ਕਿਉਂ ਠੀਕ ਹੈ? ਗੋਰੇ ਖੋਲ ਦੇ ਬੂਹਾ, ਆ ਗਏ।
ਵੈ ਤੋਤੇ ਰੰਗੇ ਹੈੱਡਫੋਨ ਘੁਮਾਈ ਇਹਨੂੰ ਮੂੰਹ ਓਏ, ਮੂੰਹ ਘੁਮਾ ਇੱਧਰ ਨੂੰ।
ਹਾਏ ਵਾਓ ਵਾਓ, ਇਹ ਕਿੱਥੋਂ ਮਿਲੇ ਆ?
ਆ ਤੋਤੇ ਰੰਗੇ ਵੇਖ, ਤੋਤਾ ਹੀ ਬੜਿਆ ਫਿਰਦਾ ਲਾ ਕੇ ਹੈੱਡਫੋਨ। ਕਿੱਥੋਂ ਲਿਆਂਦੇ ਵੀਰ?
ਬੜੀ ਦੂਰੋਂ ਮੰਗਾਏ। ਅੱਜ ਬੋਲਿਆ ਹੀ।
ਇਹਦਾ ਪਹਾੜਾਂ ਚੋਂ ਆਏ ਲੱਗਦੇ ਆ।
ਲੱਗਦਾ ਜਿਹੜੇ ਹਿਸਾਬ ਨਾਲ ਮਾਲਾ ਪਾਈ ਆ।
ਵਾਲਾ ਵੀ ਬਹੁਤ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।